ਵਿੱਚ ਲੋਕ ਹੁਣ ਮੈਨੂੰ ਵੀ ਮਾੜਾ ਕਹਿਣਗੇ ਵੀ ਇਹ ਆਮ ਪਾਰਟੀ ਦੀ ਖਬਰ ਪ੍ਰਮੋਸ਼ਨ ਕਰੀ ਜਾਂਦਾ, ਉਹਦਾ ਸਪੋਰਟਰ ਹੈ ਨਾ। ਬਈ ਮੈਂ ਕਿਸੇ ਦਾ ਸਪੋਰਟਰ ਨਹੀਂ ਹੈਗਾ, ਮੈਂ ਤਾਂ ਆਪਦੀ ਜੌਬ ਕਰਦਾ ਗਾ ਤੇ ਨਾ ਹੀ ਮੈਂ ਕਿਸੇ ਦੀ ਸਪੋਰਟ ਕਰਾਂ। ਇਹ ਤਾਂ ਮੈਂ ਇੱਕ ਚੰਗੇ ਕੰਮਾਂ ਨੂੰ ਸ਼ਲਾਘਾ ਕਰੀ ਜਾਂਦਾ ਵੀ ਅੱਗੇ ਵਾਸਤੇ ਵੀ ਚੰਗੇ ਕੰਮ ਕਰਨਗੇ ਤਾਂ ਆਪਾਂ ਉਹਨਾਂ ਵਾਸਤੇ ਵੀਡੀਓ ਪਾਵਾਂਗੇ। ਉਹ ਕੋਈ ਵੀ ਸਰਕਾਰ ਹੋਵੇ, ਜਿਹੜਾ ਬੰਦਾ ਚੰਗਾ ਕੰਮ ਕਰੂ ਉਹਦੀ ਆਪਾਂ ਵੀਡੀਓ ਪਾਵਾਂਗੇ ਹੀ ਪਾਵਾਂਗੇ। ਸਤਿ ਸ਼੍ਰੀ ਅਕਾਲ ਮੇਰੇ ਸਾਰੇ ਭਰਾਵਾਂ ਨੂੰ। ਅੱਜ ਬਈ ਆਪਾਂ ਗੱਲਾਂ ਕਰਾਂਗੇ ਸਰਕਾਰਾਂ ਦੇ ਮੁੱਦਿਆਂ ਤੇ। ਮੈਂ ਕਿਸੇ ਵੀ ਸਰਕਾ- ਸਰਕਾਰ ਨੂੰ ਸਪੋਰਟ ਨਹੀਂ ਕਰਦਾ ਤੇ ਨਾ ਹੀ ਕਰਾਂ, ਬਸ ਉਹਨਾਂ ਦੇ ਕੰਮ ਜਿਹੜੇ ਚੰਗੇ ਕੰਮ ਹੋਣਗੇ ਉਹਨਾਂ ਦੀ ਸ਼ਲਾਘਾ ਕਰੂੰਗਾ, ਜਿਹੜੇ ਮਾੜੇ ਕੰਮ ਹੈ ਉਹਨਾਂ ਦੀ ਨਿੰਦਿਆ ਕਰੂੰਗਾ। ਹੁਣ ਆਜੋ ਆਪਾਂ ਵੀਡੀਓ ਸਟਾਰਟ ਕਰੀਏ। ਜਿਵੇਂ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ, ਪਹਿਲਾਂ ਸਰਕਾਰ ਸਰਕਾਰ ਸੀਗੀ ਅਕਾਲੀ, ਅਕਾਲੀ ਬਹੁਤ ਟਾਈਮ ਰਾਜ ਕਰ ਗਏ ਹਨਾ। ਤਾਂ ਉਹਨਾਂ ਦੇ ਮੈਨੂੰ ਦੋ ਹੀ ਕੰਮ ਚੰਗੇ ਲੱਗੇ ਆ, ਜਿਵੇਂ ਕਿ ਇੱਕ ਤਾਂ ਉਹਨਾਂ ਨੇ ਬਾਏ ਰੋਡ ਰੋਡ ਪੂਰੇ ਘੈਂਟ ਬਣਾਏ ਸੀਗੇ, ਠੀਕ ਆ, ਤੇ ਦੂਜੀ ਗੱਲ ਉਹਨਾਂ ਨੇ ਕਿਸਾਨਾਂ ਨੂੰ ਮੋਟਰ ਕਨੈਕਸ਼ਨ ਦਿੱਤੇ ਸੀਗੇ। ਇਹ ਵੀ ਵਧੀਆ ਇੱਕ ਸ਼ਲਾਘਾ ਕਰਨ ਵਾਲਾ ਕੰਮ ਆ। ਤੇ ਇਹ ਤੋਂ ਬਾਅਦ ਆ ਗਈ ਕਾਂਗਰਸ ਦੀ ਸਰਕਾਰ। ਉਹ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਕਾਂਗਰਸ ਦੀ ਸਰਕਾਰ ਵੇਲੇ ਕੈਪਟਨ ਸੀਗਾ, ਉਹ ਤਾਂ ਚਾਰ ਸਾਲ ਸੁੱਤਾ ਹੀ ਰਿਹਾ, ਸਾਢੇ ਚਾਰ ਸਾਲ। ਉਦੋਂ ਬਾਅਦ ਛੇ ਮਹੀਨੇ ਉਹਨਾਂ ਨੇ ਚੰਨੀ ਨੂੰ ਦਿੱਤੇ। ਚੰਨੀ ਚਲੋ ਆਪਦਾ ਜਿੰਨਾ ਕੁ ਸੀਗਾ ਹਨਾ, ਓਨੇ ਕੁ ਕੰਮ ਕਰ ਗਿਆ। ਜਿਵੇਂ ਆਪਣੇ ਕਿਸਾਨਾਂ ਨੂੰ ਨਰਮੇ ਦਾ ਮੁਆਵਜ਼ਾ ਦੇ ਗਿਆ ਉਹ, ਜਦੋਂ ਗੁਲਾਬੀ ਸੁੰਡੀ ਬਾਹਲੀ ਪੈ ਗਈ ਸੀਗੀ, ਸਾਢੇ ਸਤਾਰਾਂ ਹਜ਼ਾਰ ਕਿੱਲੇ ਮਗਰ ਦੇ ਗਿਆ ਸੀਗਾ ਉਹ, ਚੱਲ ਵਧੀਆ ਕੰਮ ਕੀਤਾ ਉਹਨੇ। ਤਾਂ ਇਹ ਤੋਂ ਬਾਅਦ ਆ ਜੋ ਭਗਵੰਤ ਮਾਨ ਦੀ ਸਰਕਾਰ ਤੇ, ਜਿਵੇਂ ਆਪਣਾ ਜੱਗੀ ਸਰਪੰਚ ਆ ਬਾਈ, ਉਹ ਕਿਸੇ ਦੀ ਸਪੋਰਟ ਨਹੀਂ ਕਰਦਾ ਹੈਗਾ। ਉਹ ਜਿਹੜੀਆਂ ਵੀ ਚੰਗੀਆਂ ਵੀਡੀਓ ਹੁੰਦਾ ਹੁੰਦੀਆਂ ਉਹੀ ਅਪਲੋਡ ਕਰਦਾ ਫੇਸਬੁੱਕ ਤੇ। ਉਹ ਮੈਨੂੰ ਉਹਦਾ ਕੰਮ ਵਧੀਆ ਲੱਗਿਆ ਹਨਾ, ਵੀ ਕਿਸੇ ਦੀ ਵੀ ਸਪੋਰਟ ਨਾ ਕਰੋ, ਸਪੋਰਟ ਤਾਂ ਸਿਰਫ ਆਪਾਂ ਨੂੰ ਹੱਕ ਤਾਂ ਆਪਦੇ ਆਪ ਹੀ ਲੈਣੇ ਪੈਣਗੇ। ਆਪਾਂ ਨੂੰ ਯੂਨੀਅਨ ਦਾ ਸਾਥ ਜ਼ਿਆਦਾ ਦੇਣਾ ਚਾਹੀਦਾ, ਕਿਉਂਕਿ ਜਿਹੜਾ ਵੀ ਆਪਾਂ ਕਿਸਾਨਾਂ ਕਿਸਾਨਾਂ ਨੇ ਤਾਂ ਕੰਮ ਲੈਣਾ ਕਿਸੇ ਤੋਂ, ਆਪਾਂ ਨੂੰ ਤਾਂ ਧਰਨੇ ਲੈ ਕੇ ਕਰ ਲੈਣਾ ਪੈਂਦਾ, ਉਹ ਤਾਂ ਆਪਾਂ ਨੂੰ ਸਰਕਾਰਾਂ ਦਿੰਦੀਆਂ ਨਹੀਂ ਹਨਾ ਬਿਨਾਂ ਧਰਨਿਆਂ ਤੋਂ। ਇਸ ਕਰਕੇ ਆਪਾਂ ਨੂੰ ਯੂਨੀਅਨ ਦਾ ਵੱਧ ਤੋਂ ਵੱਧ ਸਾਥ ਵੀ ਦੇਣਾ ਚਾਹੀਦਾ ਹੈ, ਕਿਉਂਕਿ ਆਪਣੇ ਹੱਕ ਆਪਾਂ ਤਾਂ ਧਰਨੇ ਲੈ ਕੇ ਹੀ ਲੈਣੇ ਆ। ਤਾਂ ਜੋ ਹੁਣ ਜੱਗੀ ਸਰਪੰਚ ਬਾਈ ਨੇ ਇੱਕ ਦਿਨ ਨਾ ਬਾਵਾ ਕਾਫੀ ਟਾਈਮ ਹੋ ਗਿਆ ਉਹਨੇ ਵੀਡੀਓ ਪਾਈ ਸੀਗੀ, ਮਲੇਰਕੋਟਲੇ ਇੱਕ ਪ੍ਰੋਜੈਕਟ ਲੱਗਿਆ ਸੀਗਾ। ਜਿਵੇਂ ਆਪਣੇ ਵੀ ਹੁਣ ਮਾਨਸਾ ਰੇਲਵੇ ਸਟੇਸ਼ਨ ਕੋਲੇ ਕੂੜੇ ਦਾ ਵੱਡਾ ਢੇਰ ਲੱਗਿਆ ਪਿਆ ਗਾ, ਉਵੇਂ ਜੀ ਇੱਕ ਇੱਕ ਮਲੇਰਕੋਟਲੇ ਸੀਗਾ। ਮਲੇਰਕੋਟਲੇ ਹੁਣ ਪ੍ਰੋਜੈਕਟ ਲੱਗ ਗਿਆ, ਨਾਲ ਤਾਂ ਉੱਥੇ ਰੁਜ਼ਗਾਰ ਮਿਲਿਆਗਾ, ਰੁਜ਼ਗਾਰ ਵਧਿਆਗਾ। ਜਿਹੜੇ ਕੂੜਾ ਕਰਕਟ ਆ ਉਹਦਾ ਲਿਫਾਫੇ ਛੱਲੇ ਉਹ ਅੱਡ ਹੋਈ ਜਾਣਗੇ ਬੈਲਟਾਂ ਰਾਹੀਂ, ਤੇ ਜਿਹੜੀ ਮਿੱਟੀ ਮੁੱਟੀ ਹੈ ਉਹ ਸਾਰੀ ਖੇਤਾਂ 'ਚ ਜਾਊਗੀ, ਰੇਹ ਦੀ ਵਰਤੋਂ ਹੋਊਗੀ, ਤਾਂ ਕਾਗਜ਼ ਤੋਂ ਕੋਈ ਨਾ ਕੋਈ ਨਵੀਂ ਚੀਜ਼ ਤਿਆਰ ਹੋਊਗੀ ਬਣ ਕੇ। ਇਹ ਪ੍ਰੋਜੈਕਟ ਵਧੀਆ ਕੀਤਾ ਗਿਆ। ਮੈਨੂੰ ਆਸ ਹੈ ਕਿ ਸਾਡੇ ਮਾਨਸਾ ਜ਼ਿਲ੍ਹੇ ਦੇ ਵਿੱਚ ਵੀ ਉਹ ਪ੍ਰੋਜੈਕਟ ਲਿਆਂਦਾ ਜਾਵੇਗਾ। ਤਾਂ ਅੱਗੇ ਗੱਲ ਕਰਦੇ ਹਾਂ ਹੁਣ ਆਪਾਂ ਭਗਵੰਤ ਮਾਨ ਦੀ ਸਰਕਾਰ ਦੇ ਹੋਰ ਕੰਮ। ਜਿਵੇਂ ਹੁਣ ਭਗਵੰਤ ਮਾਨ ਦੀ ਸਰਕਾਰ ਨੇ ਪਰਸੋਂ ਕੈਬਨਿਟ ਮੀਟਿੰਗ ਦੇ ਵਿੱਚ ਫੈਸਲੇ ਸੁਣਾਏ ਆ, ਉਹ ਫੈਸਲੇ ਮੈਨੂੰ ਬਹੁਤ ਵਧੀਆ ਲੱਗੇ। ਜਿਵੇਂ ਛੱਬੀ ਤਰੀਕ ਤੋਂ ਬਾਅਦ ਇੱਕ ਜਿਵੇਂ ਪਹਿਲਾਂ ਆਪਾਂ ਸਰਕਾਰੀ ਹਸਪਤਾਲ ਦੇ ਵਿੱਚ ਡਾਕਟਰ ਆਪਾਂ ਨੂੰ ਪਰਚੀ ਬਣਾ ਕੇ ਦੇ ਦਿੰਦਾ ਸੀਗਾ ਵੀ ਬਾਹਰੋਂ ਦਵਾਈ ਲਿਆਓ, ਉਹ ਵਿੱਚ ਡਾਕਟਰਾਂ ਦਾ ਕਮਿਸ਼ਨ ਹੁੰਦਾ ਸੀਗਾ, ਤਾਂ ਆਪਣੇ ਗਰੀਬਾਂ ਦੀ ਲੁੱਟ ਹੋਈ ਜਾਂਦੀ ਸੀਗੀ ਉਹਦੇ 'ਚ ਵਾਧੂ ਦੀ। ਕਿਸੇ ਦੀ ਦਸ ਹਜ਼ਾਰ ਦੀ ਦਵਾਈ ਹੁੰਦੀ ਸੀਗੀ, ਉਹ ਸਾਰੀ ਹਜ਼ਾਰ ਬਾਰਾਂ ਸੌ ਦੀ ਦਵਾਈ ਉਹ ਦਿੰਦੇ ਕਿ ਆਪਾਂ ਨੂੰ ਅੱਠ ਨੌ ਦਸ ਹਜ਼ਾਰ ਤੱਕ, ਠੀਕ ਆ। ਤਾਂ ਉਹ ਕਮੇਟੀਆਂ ਭਗਵੰਤ ਮਾਨ ਦੀ ਸਰਕਾਰ ਨੇ ਬਣਾ ਲਈਆਂ, ਉਹ ਨਿਗਰਾਨੀ ਰੱਖਣੀ ਆ ਪੂਰੀ, ਤੇ ਜਿਹੜਾ ਵੀ ਡਾਕਟਰ ਲੁੱਟ ਖੋਹ ਕਰੂਗਾ, ਪਰਚੀ ਬਾਹਰ ਦੀ ਬਣਾ ਕੇ ਦੇਊਗਾ, ਉਹਦੇ ਤੇ ਕਾਰਵਾਈ ਹੋਊਗੀ ਪੂਰੀ। ਤਾਂ ਜਿੰਨੀ ਵੀ ਦਵਾਈ ਆਪਾਂ ਨੂੰ ਮਿਲੂਗੀ ਹੁਣ ਸਰਕਾਰੀ ਹਸਪਤਾਲ ਦੇ ਵਿੱਚੋਂ ਫ੍ਰੀ ਮਿਲੂਗੀ ਬਿਲਕੁਲ। ਇਹ ਕੰਮ ਅਠਾਈ ਤਰੀਕ ਤੋਂ ਬਾਅਦ ਹੋ ਜਾਣੇ ਆ। ਤਾਂ ਇੱਕ ਕੰਮ ਭਗਵੰਤ ਮਾਨ ਦੀ ਸਰਕਾਰ ਨੇ ਹੋਰ ਲਾਗੂ ਕੀਤਾ ਹੁਣ, ਤੇ ਬਿਜਲੀ ਜਿਹੜੀ ਆਪਾਂ ਨੂੰ ਮੇਨ ਪ੍ਰੋਬਲਮ ਸੀਗੀ ਬਿਜਲੀ ਦਾ ਬਿੱਲ। ਪਹਿਲਾਂ ਦੇ ਸਰਕਾਰਾਂ ਵੱਲ ਤਾਂ ਪੰਦਰਾਂ ਪੰਦਰਾਂ ਦਸ ਦਸ ਹਜ਼ਾਰ ਰੁਪਏ ਅਸੀਂ ਆਪ ਭਰਦੇ ਰਹੇ ਹਾਂ ਬਿੱਲ, ਮਹੀਨੇ ਦਾ ਦੋ ਮਹੀਨੇ ਦਾ ਬਿੱਲ, ਤੇ ਹੁਣ ਦੋ ਸਾਲ ਹੋ ਗਏ, ਡੇਢ ਸਾਲ, ਆਪਾਂ ਨੂੰ ਜ਼ੀਰੋ ਬਿੱਲ ਆਉਂਦਾ ਬਾਈ, ਸਾਰਿਆਂ ਨੂੰ ਬਿੱਲ ਆਉਂਦਾ ਜ਼ੀਰੋ। ਤਾਂ ਦੂਜਾ ਇਹ ਕੰਮ ਤਾਂ ਚਲੋ ਸਰਕਾਰ ਵਧੀਆ ਕਰੀ ਜਾਂਦੀ ਆ ਸਾਰੇ ਕੰਮ। ਦੂਜਾ ਕੰਮ ਬਾਈ ਮੇਨ ਮੁੱਦਾ ਹੈਗਾ ਸਰਕਾਰ ਨਸ਼ੇ ਵੱਲ ਧਿਆਨ ਦੇਵੇ। ਜਿਹੜਾ ਆਪਣੇ ਘਰ ਘਰ ਨਸ਼ਾ ਹੋ ਰਿਹਾ, ਚਿੱਟਾ ਵਿਕ ਰਿਹਾ ਹੈ ਨਾ, ਉਹਦੇ ਤੇ ਸਰਕਾਰ ਧਿਆਨ ਦੇਵੇ, ਵੱਧ ਤੋਂ ਵੱਧ ਜ਼ੋਰ ਲਾਵੇ, ਨਸ਼ਾ ਮੁਕਤ ਕਰੇ, ਤਾਂ ਆਪਣਾ ਪੰਜਾਬ ਬਚ ਰਹੂਗਾ, ਜਵਾਨੀ ਵਧੀਆ ਰਹੂਗੀ। ਤੇ ਖਸਖਸ ਦੀ ਖੇਤੀ ਕਰਵਾ ਦਿਓ ਸ਼ੁਰੂ ਜਿੱਥੋਂ ਤੱਕ ਹੋ ਸਕਦਾ, ਤਾਂ ਆਪਣੀ ਜਵਾਨੀ ਬਚ ਰਹੂਗੀ। ਸਰਦੂਲਗੜ੍ਹ ਹਲਕੇ ਦੇ ਵਿੱਚ ਬਾਈ ਗੁਰਪ੍ਰੀਤ ਐਮਐਲਏ ਆ, ਉਹ ਵੀ ਕੰਮ ਪੂਰਾ ਜੋਰਾਂ ਸ਼ੋਰਾਂ ਤੇ ਕਰ ਰਿਹਾ ਹੈਗਾ। ਉਹਨੇ ਜਿਵੇਂ ਸਰਦੂਲਗੜ੍ਹ ਦੇ ਵਿੱਚ ਜਿਵੇਂ ਸਰਦੂਲਗੜ੍ਹ ਦੇ ਵਿੱਚ ਉਹਨੇ ਸਾਫ ਸਫਾਈ ਕਰਮਚਾਰੀ ਰੱਖ ਲਏ, ਉਹਨਾਂ ਵਾਸਤੇ ਸਾਧਨ ਪ੍ਰੋਵਾਈਡ ਕਰੇ ਹਨਾ, ਜਿਵੇਂ ਟਰੈਕਟਰ ਵਗੈਰਾ। ਸਰਦੂਲਗੜ੍ਹ ਸ- ਸ਼ਹਿਰ ਦੀ ਸਫਾਈ ਵਧੀਆ ਹੋਈ ਜਾਂਦੀ ਆ, ਰੋਡ ਵਧੀਆ ਬਣ ਗਿਆ ਉੱਥੇ। ਤੇ ਦੂਜੀ ਗੱਲ ਬਾਈ, ਥਾਂ ਥਾਂ ਜਗ੍ਹਾ ਜਗ੍ਹਾ ਤੇ ਆਹ ਆਪਣੇ ਆਂਗਣਵਾੜੀ ਵਾਲੇ ਨੀਂਹ ਪੱਥਰ ਰੱਖੀ ਜਾਂਦਾ। ਜਿਵੇਂ ਪਰਸੋਂ ਸਰਦੂਲਗੜ੍ਹ ਉਧਰ ਸਰਦੂਲਗੜ੍ਹ ਏਰੀਏ 'ਚ ਕਾਫੀ ਪਿੰਡਾਂ 'ਚ ਉਹਨੇ ਨੀਂਹ ਪੱਥਰ ਰੱਖੇ ਆ, ਤੇ ਕੁਸਲੇ ਪਿੰਡ ਦੇ ਵਿੱਚ ਉਹਨੇ ਇੱਕ ਲਿਫਟ ਬਣਾਉਣ ਦਾ ਹੀ ਉਦਘਾਟਨ ਵੀ ਕੀਤਾ ਵਾ। ਤੇ ਆਪਣੇ ਪਿੰਡ ਹੁਣ ਉਹਨੇ ਮੁਹੱਲਾ ਕਲੀਨਿਕ ਤੁਹਾਨੂੰ ਪਤਾ ਹੀ ਹੈ ਜੌੜਕੀ ਦੇ ਵਿੱਚ ਬਣਾਇਆ, ਕਾਫੀ ਪਿੰਡਾਂ ਦੇ ਵਿੱਚ ਮੁਹੱਲਾ ਕਲੀਨਿਕ ਬਣ ਕੇ ਵਧੀਆ ਦਵਾਈ ਮਿਲਦੀ ਉਹਨਾਂ 'ਚ, ਤੇ ਹੋਰ ਵੀ ਮੁਹੱਲਾ ਕਲੀਨਿਕ ਇਹ ਉਦਘਾਟਨ ਕਰੀ ਜਾਂਦੇ ਆ ਦਿਨੋਂ ਦਿਨ। ਧੰਨਵਾਦ।